ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਮੈਂ ਤੇ ਮੇਰਾ ਛੋਟਾ ਭਰਾ ਸੁਖਰਾਜ, ਅਸੀਂ ਦੋਵੇਂ ਜਣੇ ਅੱਜ ਪੈਦਲ ਯਾਤਰਾ, ਠੀਕ ਹੈ। ਕੋਈ ਨਹੀਂ ਤੁਰਿਆ ਸਾਡੇ ਨਾਲ। ਬੜਿਆਂ ਤੋਂ ਪੁੱਛਿਆ ਸਟਰੀਕ ਤੇ ਮੈਂ ਸਟਰੀਕ ਪਾਈ ਸੀ, ਮੈਂ ਉੱਤੇ ਲਿਖਿਆ, ਮੈਂ ਕਿਹਾ ਕਿਸੇ ਨੇ ਆਉਣਾ ਦੱਸ ਦਿਓ, ਅਸੀਂ 8 ਵਜੇ ਤੁਰਾਂਗੇ। ਹੁਣ 8:15 ਹੋਏ, ਅਸੀਂ ਤੁਰ ਪਏ ਆਪਣੇ ਘਰੋਂ ਤੇ ਥੋੜਾ ਦੂਰ ਵੀ ਆ ਹੀ ਗਏ ਆ।
ਹੂੰ।
ਤੇ ਹੁਣ ਕਿੰਨਾ ਆਪਣਾ ਬਣਦਾ ਕਿਲੋਮੀਟਰ?
14 ਕੁ ਲਾਗੇ ਬੰਨੇ।
ਉਹ ਜਾ ਮਾਮਾ ਕਮਲਾ ਹੈ, 18 ਦੇ ਝਬਾਲ ਬਣਦਾ ਵਾ।
ਇੰਨੇ ਕੁ ਲਾਗੇ ਬੰਨੇ ਮੈਨੂੰ। ਆਹੋ, ਜਿੰਨਾ ਕਿ ਮੈਨੂੰ ਨਹੀਂ ਪੱਕਾ ਨਹੀਂ ਨਾ ਪਤਾ।
ਇਧਰ ਇੱਥੋਂ 18 ਬਣਨਾ ਝਬਾਲ, 2 ਬਹਾਨਾ ਮੋੜ ਤਾਈਂ, ਫਿਰ 2 ਬਹਾਨਾ ਅੰਦਰ ਨੂੰ, ਕੁੱਲ ਮਿਲਾ ਕੇ 22 ਕਿਲੋਮੀਟਰ ਆ।
ਹੂੰ। ਹੂੰ। ਆਹੋ, ਬਾਈਕ ਮੰਨ ਕੇ ਚੱਲ, ਮੈਂ ਕਿਹੜਾ ਗੂਗਲ ਮੈਪ ਵੇਖ ਕੇ ਆਇਆ, ਤੂੰ ਤੇ ਸਾਰੀ ਜਾਣਕਾਰੀ ਕੱਢੀ ਹੈ।
ਤੇ ਉਹ ਨਹੀਂ, ਮੈਂ ਦੋ ਵਾਰੀ ਅੱਗੇ ਵੀ ਗਿਆ ਨਾ। ਤੇ ਰਸਤੇ ਦੇ ਵਿੱਚ ਆਪਾਂ ਹਰ ਇੱਕ ਲੰਗਰ ਤੇ ਰੁਕਣਾ ਹੈ, ਤੇ ਕਿਉਂਕਿ ਐਨਰਜੀ ਚਾਹੀਦੀ, ਐਨਰਜੀ, ਇਹ ਖਾਲੀ ਪੇਟ ਭਜਨ ਨਹੀਂ ਹੁੰਦਾ। ਠੀਕ ਆ, ਚਲੋ ਆਇਓ ਹੁਣ ਸ਼ੁਰੂ ਕਰਦੇ ਆ। ਇਹਨਾਂ ਘਰ ਤੋਂ 1.5-2 ਕਿਲੋਮੀਟਰ ਦੂਰ ਆ ਗਏ ਆ। ਇੱਥੇ ਲੱਗਾ ਅੱਗੇ ਲੰਗਰ ਇੱਥੇ ਗਾ। ਆ ਭਾਈ ਸਾਹਿਬ ਕਹਿ ਰਹੇ ਨਹੀਂ ਨਹੀਂ, ਸਿੱਧਾ ਸੁਰ ਸਿੰਘ ਜਾ ਕੇ ਰੁਕਣਾ ਆਪਾਂ। ਹੈ ਕੀ ਚੱਕਰ ਆ?
ਨਹੀਂ ਮਾਂ, ਫਿਰ ਬਾਅਦ ਕੰਮ ਫੇਰ ਹੋ ਗਿਆ ਨਾ, ਸੁਸਤੀ ਜਿਹੀ ਪੈ ਜਾਂਦੀ ਹੈ।
ਮੈਂ ਕਿਹਾ ਚਾਹ ਪੀਵਾਂਗੇ, ਸੁਸਤੀ ਪੈ ਜਾਂਦੀ ਚਾਹ।
ਚਾਹ ਨਾਲ ਹੀ ਪੈ ਜਾਂਦੀ ਆ।
ਚੱਲ ਸੁਰ ਸਿੰਘ ਠੀਕ ਹੈ, ਖੁਸ਼ ਰਹਿ। ਮੈਂ ਇੱਧਰ ਲੰਗਰ ਬੜਾ ਸਵਾਦ ਹੁੰਦਾ ਇੱਥੋਂ ਦਾ।
ਸੋਹਰ ਸਿੰਘ ਦਾ ਹੀ ਬੜਾ ਹੁੰਦਾ ਈ ਲੰਗਰ।
ਚੱਲ ਠੀਕ ਹੈ, ਸੁਰ ਸਿੰਘ, ਸੁਰ ਸਿੰਘ। ਆ ਵੇਖ ਲੰਗਰ ਸੁੱਕਾ ਨਹੀਂ ਜਾਣਾ, ਕਹਿੰਦਾ ਚਲੋ ਇੱਥੋਂ ਪਾਣੀ ਪੀ ਲੈਣਾ ਘੱਟੋ ਘੱਟ। ਵਧੀਆ ਵਧੀਆ। ਗਾਇਸ ਆਹ ਚੈੱਕ ਕਰੋ, ਆਹ ਹੁੰਦਾ ਸੀ ਮੇਰਾ ਪੁਰਾਣਾ ਸਕੂਲ, ਪੁਰਾਣਾ, ਬਹੁਤ ਪੁਰਾਣਾ, ਜਦੋਂ ਮੈਂ 10ਵੀਂ ਚ ਪੜ੍ਹਦਾ ਹੁੰਦਾ ਸੀ ਨਾ ਉਦੋਂ ਦਾ। ਪਰ ਬੜਾ ਵਧੀਆ ਸਕੂਲ ਹੁੰਦਾ ਗੁਰੂ, ਇਸ ਤੋਂ ਬੈਸਟ ਸਕੂਲ ਮੈਨੂੰ ਅੱਜ ਤੱਕ ਦਿਖਿਆ ਨਹੀਂ ਕਿਤੇ ਆਸੇ ਪਾਸੇ। ਤੇਰਾ ਕਿਹੜਾ ਸਕੂਲ ਹੁੰਦਾ ਸੀ?
ਅੱਗੇ ਆਉਣ ਵਾਲਾ।
ਅੱਗੇ ਆਉਣਾ ਇਹਦਾ ਵੀ ਇਹਨੇ ਅੱਗੇ ਆਉਣਾ ਇਹਦੇ ਵਾਲਾ। ਮੇਰਾ ਤਾਂ ਆਹ ਹੁੰਦਾ ਬੜਾ ਗੁਰੂ, ਛਾਉਣੀ ਚ ਮਜ਼ੇ ਆਏ ਕਿਤੇ। ਆਹ ਕਿਆ ਬਾਤ ਸੀ, ਕਿਆ ਡੰਡੇ ਵੱਜਦੇ ਰਹੇ, ਨਹੀਂ ਵੱਜਦੇ ਤੇ ਨਹੀਂ ਰਹੇ, ਪਰ ਸਟ੍ਰਿਕਟ ਬਹੁਤ ਸੀ, ਚਪੇੜਾਂ ਤੋਂ ਡਰ ਲੱਗਦਾ ਹੁੰਦਾ ਸੀ। ਹਾਲਾਂ ਨੂੰ ਤੁਰਦੇ ਨਾ ਅੱਧਾ ਘੰਟਾ ਹੋ ਗਿਆ ਵਾ ਤੇ ਅਸੀਂ ਹਲੇ ਸਿੰਘਪੁਰੇ ਪਾਰ ਕੀਤਾ ਹੈ। ਬੜੇ ਆਰਾਮ ਨਾਲ ਤੁਰ ਰਹੇ ਆ, ਪਹੁੰਚ ਜਾਂਗੇ ਸ਼ਾਮ ਤਾਈਂ ਸ਼ਾਇਦ। ਦੇਖੋ ਜੀ ਹੁਣ ਅਸੀਂ ਰਸਤੇ ਦੇ ਵਿੱਚ ਸੁਖਰਾਜ ਹੋਣੀ ਆਪਣਾ ਪੈਟਰੋਲ ਪਵਾਉਣ ਆਏ ਆ ਕਿ ਟੈਂਕੀ ਇਹਨਾਂ ਦੀ ਖਾਲੀ ਹੋ ਗਈ, ਕਹਿੰਦੇ ਪੈਟਰੋਲ ਨਾਲ ਛੇਤੀ ਸਪੀਡ ਫੜੀ ਜਾਂਦੀ ਆ, ਛੇਤੀ ਪਹੁੰਚਾਂਗੇ। ਕਹਿੰਦਾ ਪੈਟਰੋਲ ਪਵਾਉਣਾ 2 ਲੀਟਰ ਇਕੱਠਾ ਹੀ। ਹੁਣ ਇਹ ਭਿੱਖੀ ਵਿੰਡੋ ਪਤਾ ਨੀ ਕਿੰਨੇ ਗਲਾਸ ਪਾਣੀ ਪੀ ਕੇ ਤੁਰੇ ਤੇ ਫਿਰ ਪਾਣੀ, ਕਿੰਨਾ ਪਾਣੀ ਪੀਣਾ ਵਾ ਤੂੰ? ਹੈਂ, ਪਾਣੀ ਪੀ ਜਾ, ਪੈਟਰੋਲ ਪੀ, ਛੇਤੀ ਪਹੁੰਚੇਗਾ। ਇੱਕੇ ਤੇ ਟੈਂਕੀ ਫੁੱਲ।
ਹੋਮਲੈਂਡਰ ਦੀਆਂ ਨਜਾਇਜ਼ ਸ਼ਕਤੀਆਂ ਆ ਗਈਆਂ।
ਸੁਰ ਸਿੰਘ ਅਸੀਂ ਪਹੁੰਚਣ ਹੀ ਵਾਲੇ ਆ, ਰਸਤੇ ਦੇ ਵਿੱਚ ਅਸੀਂ ਖਾ ਰਹੇ ਆ। ਉਹ ਕੀ ਖਾ ਰਹੇ ਆ ਆਪਾਂ? ਪਕੌੜੇ।
French fries.
ਭਰਾ ਇੱਧਰ ਇੱਕ ਦੋ ਮੈਂ ਵੀ ਖਾਊਂਗਾ ਫ੍ਰੈਂਚ ਫਰਾਈਸ।
ਸਸਤੇ ਫਰੈਂਚ ਫਰਾਈਜ਼।
ਇਹ ਭਾਈ ਸਾਹਿਬ ਉਹ ਡਾਕਟਰ ਓਏ ਇੱਧਰ ਇੱਕ ਰਸਤੇ ਦੇ ਵਿੱਚ ਰੁਕ ਕੇ ਕੁੱਤੇ ਦਾ ਖੇਡਿਆ ਜਾ ਰਿਹਾ ਹੈ। ਇਹ ਕੀ?
ਇਹ ਕੀ ਹੋ ਰਿਹਾ ਹੈ? ਇਹਦੇ ਅੱਖਾਂ ਨੂੰ ਕੀ ਹੋਇਆ ਏ?
ਇਹ ਬਸ ਕੀ ਆ ਅੱਖਾਂ ਨੂੰ?
ਹੈਂ?
Hello hello,
ਅੱਛਾ।
ਚਲੋ ਇੱਧਰ ਆ, ਮੈਂ ਵੀ ਫੋਟੋ ਖਿਚਾਉਣੀ ਇਹਦੇ ਨਾਲ। ਇੱਧਰ ਆੜਾ, ਫੜ ਫੋਨ, ਆ ਫੜ ਫੋਨ, ਚੱਲ।
ਸੁਖਰਾਜ ਦੇ ਦੋਸਤ ਘਰੇ ਆਏ ਆ ਤੇ ਰਸਤੇ 'ਚ ਇਹ ਕਹਿੰਦਾ ਹੋਰ ਇੱਕ ਉਹ ਭਰਾਵਾ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ, ਕਿੱਡਾ ਪੈਂਦਾ ਇੱਕਦਮ ਬੰਨਿਆ ਨਾ ਇਹਨੂੰ। ਹੈਲੋ
ਐਨ
ਗੁਰੂਆ, ਇਹ ਤਗੜਾ ਲੱਗਦਾ, ਇਹ ਪਵਾ ਪੂਣਾ ਲਈ ਮਾਮਾ ਦੰਦੀ ਵੜਾ ਕੇ ਬੈਠਾ ਹੈਗਾ।
ਕੁੱਤੀ ਆ
ਹੈਲੋ ਬ్రో, ਕੀ ਹਾਲ ਈ?
ਪੁੰਡੀ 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 ਨਹੀਂ ਪੈਣਾ।
ਇਹ ਮੈਨੂੰ ਪੈਣ ਵਾਲਾ ਲੱਗਦਾ ਹੀ। ਹਾਂ ਦੱਸ ਹੁਣ, ਪੈਂਦਾ ਕਿ ਨਹੀਂ ਪੈਂਦਾ?
ਇਹ ਕੀ ਚੱਕਰ ਆ?
ਪੈਂਦਾ ਨਾ, ਪੈਂਦਾ ਨਾ, ਵੱਡਾ ਆ, ਪੈਂਦਾ ਨਹੀਂ ਆ।
ਇਹ ਕੀ ਚੱਕਰ ਆ? ਭੂੰਡ ਭਾਂਡ ਨਹੀਂ ਗਵਾ ਤੈਨੂੰ
ਤੇ ਨਰਸਰੀ ਦੇ ਵਿੱਚ ਤਾਂ ਸੁਖਰਾਜ ਨੇ ਦਵਾ ਹੀ ਗੱਲਾਂ ਚੱਲ ਰਹੀਆਂ ਨੇ, ਬਹੁਤ ਗੱਲਾਂ ਜੁੜੀਆਂ ਕਰਕੇ ਹੀ ਆਊਗੀ ਹੁਣ। ਅੱਗੇ ਆਪਾਂ ਚੱਲਦੇ ਹਾਂ ਫਟਾਫਟ ਹੁਣ ਇੱਥੋਂ, ਨਹੀਂ ਤਾਂ ਲੇਟ ਬੜਾ ਹੋਣਾ ਆਪਾਂ ਟਾਈਮ ਸਿਰ। ਨਹੀਂ ਫਾਈਨਲੀ ਪੱਧਰੀ ਮੋੜ ਤੇ ਪਹੁੰਚ ਚੁੱਕੇ ਆ ਤੇ ਚੈੱਕ ਕਰੋ, ਇੱਥੇ ਆਪਣਾ ਆਪਣੇ ਏਰੀਆ ਦਾ ਸਭ ਤੋਂ ਵੱਡਾ ਲੰਗਰ ਲੱਗਦਾ ਹੁੰਦਾ ਹੈ ਨਾ ਕਿ ਨਹੀਂ? ਐਂਡ ਸਵਾਦ ਵੀ ਓਨਾ ਹੀ ਹੁੰਦਾ ਇੱਕ ਗੁਰੂ। ਇੱਥੇ ਬਸ ਖੀਰ ਹੋਵੇ ਨਾ, ਓਹੋ ਹੋ, ਆਨੰਦ ਹੀ ਵੱਜ ਜਾਣ ਗੁਰੂਆ।
ਲਗਾਰ ਘੁਮਾਉਣਾ ਘੁਮਾਉਣਾ ਫਿਰ।
ਬਾਕੀ ਸ਼ਰਧਾਈ ਤੇ ਹੈਗੀ ਹੈਗੀ ਆ, ਉਹ ਪੀਏ। ਨਹੀਂ ਨਹੀਂ, ਮੈਂ ਜਾਣਾ ਹਲੇ ਭਰਾ, ਮੈਂ ਤੇ ਸੱਤਿਆ ਇੰਨੀ, ਮੇਰੇ ਤੇ ਨੰਗੇ ਪੈਰੀ ਮੈਂ ਤੁਰਨਾ, ਮੇਰੇ ਤੇ ਛਾਲੇ ਪੈਣੇ ਸ਼ੁਰੂ ਹੋ ਗਏ ਆ ਯਾਰ। ਚਾਹ ਪੀ ਕੇ ਤੇ ਹੁਣ ਆਪਾਂ ਪੀਣ ਚੱਲੇ ਆ ਸ਼ਰਧਾਈ ਦੋਸਤੋ। ਤੇ ਆਹ ਸਾਇੰਟਿਸਟ ਕੀ ਕਹਿੰਦੇ ਆ,
ਮਾ ਤੱਤਾ ਪੀ ਕੇ ਬਾਅਦ ਠੰਡਾ ਪੀ ਲੇਂਗੇ, ਪਟਾਕੇ ਪੈ ਜਾਣੇ।
ਪਟਾਕੇ ਪਏ ਜਾਂਦੇ, ਪਟਾਕੇ ਉਹਨੂੰ ਕੋਈ ਨਹੀਂ ਆਂਦੇ ਪਟਾਕੇ ਪਟੂਕੇ। ਅਸੀਂ ਚਾਹ ਦੇ ਉੱਤੇ ਸ਼ਰਧਾਈ ਪੀ ਸਕਦੇ ਆ।
ਹਲੇ ਸੋਰ ਸਿੰਘ ਗਿਆ ਤੂੰ Mela ਸਵੇ
ਉਹ ਤੂੰ ਮੇਰੀ ਫਿਕਰ ਨਾ ਕਰ, ਤੂੰ ਆਪਣੀ ਕਰ, ਮੈਂ ਤਾਂ ਸ਼ਰਧਾਈ ਪੀ ਕੇ ਰਹਿਣੀ ਹੁਣ। ਐਵੇਂ ਬਸੀ ਜਾਂਦੇ ਸੀ ਦੋਵੇਂ ਜਣੇ, ਉਹਦੇ ਤੇ ਲੱਗਾ ਹੀ ਛਬੀਲ ਤੇ ਉਹ ਦੂਜੀ ਯਾਰ ਪਾਣੀ ਆ ਮਾਮਾ ਨੇਰਾ।
ਪਾਣੀ।
ਗੁਰੂ ਕੀ ਕਰਦੇ, ਥੋੜਾ ਜਿਹਾ ਧੱਕਾ ਹੋ ਗਿਆ ਮੇਰੇ ਨਾਲ ਕਿ ਸ਼ਰਧਾਈ ਦਾ ਲੰਗਰ ਚਾਲੂ ਹੀ ਨਹੀਂ ਹੋਇਆ। ਕਹਿੰਦੇ ਬਰਫ ਵਾਲਾ ਟਰੱਕ ਭਿੱਖੀਵਿੰਡ ਤੁਰਿਆ ਵਾ, ਪਤਾ ਨਹੀਂ ਕਦੋਂ ਪਹੁੰਚਣਾ ਵਾ। ਤੇ ਫਿਰ ਹੁਣ ਇੱਥੇ ਵੇਟ ਕਰਨ ਤੋਂ ਚੰਗਾ ਆਪਾਂ ਅੱਗੇ ਚੱਲਦੇ ਆਂ। ਆਹੀ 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 ਕਲੈਣਾ ਯਾਰ, ਜਦੋਂ ਇਹੋ ਜਿਹਾ ਬੰਦਾ ਨਾਲ ਹੋਵੇ ਜਿਹੜਾ ਆਖੇ ਕਿ ਨਹੀਂ।
ਮੈਂ ਚੱਲੇ, ਤੂੰ ਜਾ ਜਾ ਫਿਰ ਜਾ ਦਵਾ
ਇਹ ਕਹਿੰਦਾ ਮੇਰੀ ਸ਼ਰਧਾਈ ਰੋਕਤੀ, ਹੁਣ ਮੇਰੇ ਨਾਲ ਲੜਨ ਦਿਆ, ਵੇਖੋ ਬਹੁਤ ਬੁਰਾ ਬੰਦਾ ਤੂੰ। ਚੱਲ ਹੁਣ ਆਹ ਵੇਖੋ ਗੁਰੂ ਕਿੱਧਰ ਗਿਆ ਓਏ? ਇਹ ਕਾਹਦਾ ਬਣਿਆ ਵਾ?
ਲੋਹਾ ਏ
ਲੋਹਾ ਹੈ, ਪਤਾ ਕੀ ਚੀਜ਼ ਆ ਗੁਰੂ, ਪੈਰ 'ਚ ਲੰਘ ਗਿਆ ਸਿੱਧਾ ਹਰ ਵਾਰੀ।
ਠੀਕ ਹੈ।
ਫਿਰ ਉਹ ਇੱਥੋਂ ਪੈਰ 'ਚ ਪੂਰਾ ਹਰ ਪਰ ਇਹ ਹੋ ਗਿਆ ਹੈਗਾ।
ਦਿਖਾ ਹੁਣ ਵੇਖੀ, ਹੋਰ ਤੇ ਨੀ ਵੱਜਾ, ਵੇਖ ਲੈ।
ਹੋਰ ਓਏ ਗੁਰੂਆ, ਹੋਰ ਤਾਂ ਨਹੀਂ ਹੈਗਾ?
ਵੇਤਨਾ ਦੇ ਪੈਰ ਤੇ ਕੰਬੀ ਜਾਂਦਾ ਤੇਰਾ।
ਤੇ ਮੇਰਾ ਪੀੜ ਹੁੰਦੀ ਆ।
ਨਾ ਨਹੀਂ
ਹਾਂ ਠੀਕ ਆ, ਓਕੇ, ਪੱਕੀ ਗੱਲ ਠੀਕ ਹੈ। ਮੈਂ ਫੜ ਫੜ ਡਾਕਟਰ ਸਾਹਿਬ ਸਹੀ ਗੱਲ ਨਾਲ ਗੁਰੂਆ ਬੜੀ ਮੈਨੂੰ ਇੱਕਦਮ ਜੇ ਪੀੜ ਹੋਣ ਡਈ, ਮੈਂ ਪਤਾ ਨੀ ਕੀ ਚੱਕਰ ਹੋ ਗਿਆ, ਮੈਨੂੰ ਲੱਗਦਾ ਛਾਲੇ ਪੈ ਗਏ।
ਆਹੋ ਠੀਕ ਆ, ਡਾਕਟਰ ਸਾਹਿਬ ਤੇਰੇ ਨਾਲ ਆ, MBBS।
ਮੈਂ ਇਹ ਸੋਚਿਆ ਸੀ, ਪਰ ਜਦੋਂ ਮੈਂ ਵੇਖਿਆ ਨਾ, ਪਤਾ ਨੀ ਕੀ ਏਡਾ ਬੜਾ।
ਇੰਨਾ ਲੰਮਾ ਹੁੰਦਾ, ਸਾਡਾ ਲੰਮਾ
ਕੋਈ ਨਾ ਹੁਣ ਜਾਣ ਦੇ, ਵੇਖੀ ਜਾਊਗੀ, ਪਹੁੰਚ ਜਾਣਾ ਆਪਾਂ। Waheguru Waheguru, ਰੱਬ ਦਾ ਨਾਲ ਆ। ਡਾਕਟਰ ਸਾਹਿਬ ਜਿੰਨੇ ਚਿਰ ਆਪਣੇ ਨਾਲ ਆ, ਚੱਕਰ ਹੀ ਕੋਈ ਨਹੀਂ ਆਪਾਂ ਨੂੰ ਤੇ ਪਹੁੰਚਦੇ ਉੱਤੇ। ਡਾਕਟਰ ਸਾਹਿਬ ਉਹ ਡਰਾਈ ਜਾਂਦੇ ਆ, ਕਹਿੰਦੇ ਪੁਰਾਣਾ ਲੋਹਾ ਸੀ, ਲੋਹੇ ਦੀ ਚੀਜ਼ ਵੱਜ ਗਈ ਵਿੱਚ ਤੇ ਇਨਫੈਕਸ਼ਨ ਹੋ ਸਕਦੀ।
ਚੰਗਾਲ ਓਏ ਆਂਦੀ ਯਾਰ
ਨਹੀਂ ਹੁਣ ਤਾਂ ਨਹੀਂ ਹੋਊਗੀ ਨਾ?
ਹੋਰ ਹੁਣ ਤੇ ਨਹੀਂ ਹੁੰਦੀ, ਇੱਕ ਪਾਣੀ ਨਾਲ ਧੋਲਾ ਵੈਸੇ।
ਧੋ ਲਾਂਗੇ ਇੱਥੇ ਆਵੇ ਗੁਰਦੁਆਰਾ ਸਾਹਿਬ ਪਹੁੰਚ ਗਏ ਨਾ, ਇੱਕ ਵਾਰੀ ਆਪਦਾ ਪੈਰ ਪੂਰ ਧੋ ਲੈਣਾ ਚੰਗੀ ਤਰ੍ਹਾਂ। ਵੈਸੇ ਹੈ ਤਾਂ ਲੋਹੇ ਦਾ, ਉਹ ਏਡਾ ਪਤਲਾ ਕੀ ਲੋਹੇ ਦਾ ਗੁਰੂਆ।
ਲੈ ਪਤਲਾ ਲੋਹਾ ਪਤਲਾ ਨਹੀਂ ਹੁੰਦਾ। ਤੈਨੂੰ ਕਾ ਦੂਸਰਾ ਵੱਜਦਾ ਲੱਕੜ ਤੋਂ ਉਧਰ ਪਤਾ ਲੱਗ ਜਾਣਾ ਲੱਕੜ ਆ।
ਹਾਂ, ਛਿਲਤ ਜਿਹੀ ਹੋਣੀ ਸੀ ਉਹ ਤੇ
ਛਿਲਤ ਹੋਣੀ ਸੀ ਉਹ ਨਾਲ ਟੁੱਟ ਜਾਣੀ, ਉਹ ਟੁੱਟਣ ਥੋੜੀ ਨਾ ਦਈ।
ਪੀੜ ਤੇ ਹੁੰਦੇ ਆ ਉੱਥੋਂ। ਹੁਣ ਆਪਾਂ ਬਾਬਾ ਸ਼੍ਰੀ ਚੰਦ ਦੇ ਗੁਰਦੁਆਰੇ ਪਹੁੰਚ ਚੱਲੇ ਆ ਤੇ ਡਾਕਟਰ ਸਾਹਿਬ ਆਂਦੇ ਆ ਕਿ ਇੱਕ ਵਾਰੀ ਪੈਰ ਧੋ ਕੇ ਤੇ ਦੁਬਾਰਾ ਵਿਖਾਓ ਸਾਨੂੰ, ਕਿਤੇ ਕੁਝ ਹੋਰ ਨਾ ਵੱਜਾ ਹੋਵੇ ਜਾਂ ਹੱਲੇ ਵੀ ਅੰਦਰ ਉਹ ਹੋਵੇ ਕੀ ਜੋ ਵੀ ਸੀ। ਤੇ ਆਪਾਂ ਮੈਂ ਕਿਹਾ ਚਲੋ ਪੈਰ ਧੋ ਕੇ ਕਰਦੇ ਕਿਤੇ ਚੈੱਕ। ਡਾਕਟਰ ਸਾਹਿਬ ਨੇ ਕਨਫਰਮ ਕਰ ਚੁੱਕੇ ਵੇਖ ਕੇ ਕਿ ਜਿਹੜਾ ਮੇਰੇ ਵੱਜਾ ਸੀ ਨਾ, ਬਸ ਉਹਦਾ ਨਿਸ਼ਾਨ ਬਾਕੀ ਆ ਪੂਰਾ, ਜਿੱਥੋਂ ਅੰਦਰ ਤੱਕ ਉਹ ਕਿੱਲ ਜਿਹਾ ਗਿਆ ਵਾ, ਬਾਕੀ ਸਭ ਕੁਝ ਸਹੀ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਤੇ ਉਧਰ ਰੋਹ ਦਾ ਲੰਗਰ ਲੱਗਾ, ਆਪਾਂ ਉਹ ਪੀਏ ਪਹਿਲਾਂ, ਇੰਨਾ ਨਹੀਂ ਸੋਚੀਦਾ ਹੁੰਦਾ। ਉਹ ਲਓ ਜੀ, ਚੈੱਕ ਕਰੋ ਰੋਹ, ਮੈਂ ਨਾ ਪੀਏ ਕਰੀ। ਉਹ ਬਾਈ ਹੁਣ ਅੱਗੇ ਤੁਰਦੇ ਆ। ਗੁਰੂ ਰਸਤੇ 'ਚ ਕਿੱਡੇ ਸੋਹਣੇ ਸੋਹਣੇ ਫੁੱਲ, ਬਸ ਕੋਈ ਕੰਡਾ ਕੁੰਡਾ ਨਾ ਵੱਜੇ ਮੇਰੇ। ਕਿੰਨੇ ਸੋਹਣੇ ਜਿਹੇ ਫੁੱਲ ਹੀ ਗੁਰੂ ਆ। ਇੱਥੇ ਬਤਕਾਂ ਜਿਹੀਆਂ ਤੁਰੀਆਂ ਫਿਰਦੀਆਂ ਛੋਟੀਆਂ ਛੋਟੀਆਂ ਜਿਹੀਆਂ, ਪਤਾ ਨੀ ਕਿੱਥੇ ਹੋਣੇ, ਵੜ ਗਈਆਂ ਇੱਧਰ ਅੰਦਰ ਜਾਣਾ।
ਹੂੰ।
ਬੜੇ ਛੋਟੀਆਂ ਹੀ ਉਧਰੋਂ ਇਹ ਦਿਖਦੀਆਂ। ਤੂੰ ਬੂਟ ਪਾਏ ਮਾਮਾ, ਤੈਨੂੰ ਕੋਈ ਚੱਕਰ ਨਹੀਂ ਆ। ਹੁਣ ਆਪਾਂ ਪਤਾ ਨੀ ਕਿੱਥੇ ਪਹੁੰਚ ਗਏ ਆਪਾਂ, ਪਤਾ ਹੀ
ਆ ਗਏ ਮੂਸੇ ਵਾਲੇ ਆ ਗਏ।
ਕਿਤੇ ਤੇ ਪਹੁੰਚ ਗਏ ਆ ਨਾ। ਇੱਥੇ ਤਾਂ ਪੰਘੂੜੇ ਭਗਾੜੇ ਝੂਟੇ ਲੈਣੇ ਪੁੱਤ, ਹੈਂ
ਨਾ ਕਿਤੇ ਨਹੀਂ ਪਾਪਾ।
ਵੇਲਾ ਝੂਟੇ ਲੈਣੇ ਮੁੜ ਕੇ ਨਾ ਕੀ ਪਾਰ ਤੋਂ ਕਿਨੇ ਹਾਲ ਖੜਿਆ, ਝੂਟੇ ਨਹੀਂ ਕਿਤੋਂ ਆਏ। ਚੱਲ ਓਏ ਹੱਡੀ ਜਿਹੜੀ ਤਕੜਾ ਕੰਮ ਕੀਤਾ ਇੱਥੇ ਇਹਨਾਂ ਨੇ। ਚਲੋ ਵਧੀਆ, ਸਹੀ ਹੈ ਸਹੀ ਹੈ। ਜਦੋਂ ਅਸੀਂ ਪਹੁੰਚੇ ਸ਼ਿਸ਼ਰੇਵਾਲ ਤਾਂ ਅਸੀਂ ਆ ਗਏ ਇੱਕ ਐਲੀਮੈਂਟਰੀ ਸਕੂਲ ਉਦਾਂ ਹੀ। ਤਾਂ ਦੋਸਤੋ ਆਪਾਂ ਸ਼ਿਸ਼ਰੇਵਾਲ ਰੁਕੇ ਹਾਂ ਤੇ ਬੱਚਿਆਂ ਦਾ ਪੇਪਰ ਕਰਾਉਣ ਆਏ ਆ। ਜੇਕਰ ਕਿਸੇ ਨੂੰ ਨਕਲ ਮਾਰਨ ਦੀ ਲੋੜ ਹੈ ਤੇ ਮੇਰੇ ਨਾਲ ਸੰਪਰਕ ਨਾ ਕਰਿਓ, ਕਿਉਂਕਿ ਮੈਨੂੰ ਆਪ ਨਹੀਂ ਆਉਂਦਾ। ਇਹਦੇ ਨਾਲ ਕਰਦਾ ਤੇ ਇਹਨੂੰ ਨਹੀਂ ਆਉਂਦਾ ਵੈਸੇ, ਪਰ ਇਹ ਕੋਈ ਤੇ ਦੱਸੂਗਾ ਹੀ। ਵਧੀਆ ਹੁੰਦਾ ਪੇਪਰ। ਜਾਈਏ ਜਾਈਏ, Bye bye, ਫਿਰ ਮਿਲਾਂਗੇ ਕਿਸੇ ਹੋਰ ਸਾਲ।
ਕਾਪੀਆਂ ਦਿੱਤੀਆਂ ਨੇ, ਟੈਨਸ਼ਨ ਨਾ ਕਰੋ। Bye bye.
ਮਸਲਾ ਇਦਾਂ ਹੈ ਕਿ ਇੱਥੇ ਜਿਹੜਾ ਸ਼ਿਸ਼ਰੇਵਾਲ ਸਕੂਲ ਆ, ਉੱਥੇ ਨਾ ਮੇਰੀ ਵੱਡੀ ਭੈਣ ਆ ਤੇ ਉਹ ਟੀਚਰ ਆ, ਤੇ ਅਸੀਂ ਫਿਰ ਮਿਲਣ ਆ ਗਏ ਆ ਥੋੜੀ ਦੇਰ। ਮੈਂ ਕਿਹਾ ਚਲੋ, ਮੈਂ ਪੈਂਡਾ ਵਾਹਵਾ ਪੈ ਗਿਆ। ਆਪਾਂ ਕਿੰਨੇ ਮਿੰਟ ਲੇਟ ਹੋ ਚੁੱਕੇ ਆ?
15।
15 ਮਿੰਟ। ਨਹੀਂ, 15 ਤੇ ਆਪਾਂ ਆਉਣ ਜਾਣ ਤੇ ਲਾਤੇ ਹੋਣੇ ਮੇਰੇ ਖਿਆਲ ਨਾਲ।
ਆਹੋ ਤੇ 15 ਹੀ ਆਖਾਂ।
ਚਲੋ 15 ਮਿੰਟ ਲੇਟ ਮੰਨ ਕੇ ਚੱਲਦੇ ਆ।
18 ਹੀ ਮੰਨ ਲਾ।
ਮਤਲਬ ਅੱਧਾ ਘੰਟਾ ਖਤਮ ਹੋ ਗਿਆ ਸਾਡਾ ਇੱਥੇ। ਤੇ ਮੇਰੇ ਪੈਰ ਹੋਰ ਥੱਕ ਰਹੇ, ਕਿਉਂਕਿ ਇੱਥੋਂ ਫਿਰ ਮੋੜ ਤੇ ਹੀ ਮੈਂ ਵਾਪਸ ਜਾਣਾ ਹੈ।
ਹੂੰ।
ਆ ਐਵੇਂ ਪੈੜਾ ਪਾਇਆ ਮੈਂ, ਪਰ ਨਹੀਂ ਚਲੋ ਮਿਲਣਾ ਵੀ ਜ਼ਰੂਰੀ ਸੀ। ਮੈਂ ਜਦ ਮੁੜ ਕੇ ਫਿਰ ਕਹਿਣਗੇ ਲਾਗੋਂ ਲੰਘ ਗਿਆ ਪਾਰਸ, ਦੱਸਿਆ ਵੀ ਨਹੀਂ, ਵੱਡਾ ਆਦਮੀ ਬਣ ਗਿਆ। ਹੁੰਦਾ ਹੁੰਦਾ ਇਦਾਂ ਨਾ ਬਣਿਆ ਨਹੀਂ ਹੈ, ਉਹ ਗੱਲ ਵੱਖਰੀ, ਬਣਿਆ ਨਹੀਂ।
ਉਹ ਗੱਲ ਵੱਖਰੀ ਆ, ਫਾਲੋਅਰ ਘਟ ਗਏ। 1000 ਫਾਲੋਅਰ ਘਟ ਗਏ।
ਉਹ ਨਹੀਂ, ਉਹ ਮੈਂ ਖੁਦ ਘਟਾਏ ਸੀ।
ਹੂੰ
ਉਹਦੇ 'ਚ ਫਲੈਗ ਫੋਰ ਰਿਵਿਊ ਨਹੀਂ ਆਉਂਦਿਆ ਸੀ ਇੰਸਟਾ ਤੇ, ਤੇ ਮੈਂ ਉਹ ਕਰਤਾ, ਉਹਨੇ 1200 ਫੋਲੋਵਰ ਹੀ ਡਾਤਾ।
ਹੂੰ ਹੂੰ। ਚਲੀ।
ਕਿੱਧਰ ਚਲਾ ਹੋ ਯਾਰ, ਹੁਣ ਔਰ ਆ ਮੋੜ ਤੇ ਹਲੇ ਤੁਰ ਕੇ ਜਾ ਰਹੇ ਆ ਤੇ ਮੋੜ ਅਸੀਂ ਇੱਥੇ ਹਲੇ ਤੇ ਹਲੇ ਅਸੀਂ ਕਿੰਨਾ ਤੁਰ ਲਿਆ ਵਾ।
ਆਹ ਮੋੜਿਆ ਤੇ ਅਸੀਂ ਇੱਥੇ
ਤੇ ਹੁਣ ਅਸੀਂ ਇੱਥੋਂ ਤੁਰ ਕੇ ਫੇਰ ਅਸੀਂ ਆਪਣੇ ਮੇਨ ਰੂਟ ਤੇ ਪਹੁੰਚਣਾ ਫਿਰ ਜਾ ਕੇ ਕਿਤੇ।
ਡੈਸਟੀਨੇਸ਼ਨ ਮੇਨ ਰੂਟ ਤੋਂ ਅੱਗੇ 4x4 ਰੱਖੀ ਥੱਲੇ
ਇਹ ਅਸੀਂ ਮੇਨ ਰੂਟ ਤੋਂ ਭਟਕੇ ਭਟਕੇ ਫਿਰਦੇ ਆ। ਇੱਕ ਵਾਰੀ ਅਸੀਂ ਸੁਰ ਸਿੰਘ ਰੁਕ ਗਏ, ਆਫ ਰੋਡ ਹੋ ਗਿਆ, ਆਫ ਰੋਡ ਹੋ ਗਿਆ, ਸਹੀ ਗੱਲ ਆ, ਆਫ ਰੋਡਿੰਗ ਹੋ ਗਈ ਹੈ, ਪੈਦਲ ਹੀ ਆਫ ਰੋਡਿੰਗ ਹੋਈ ਜਾਂਦੀ ਹੈ ਅੱਗੇ।
ਆਫ ਰੋਡ ਕਰਨ ਚਲ ਗਏ ਆ, ਆਫ ਰੋਡ ਹੋ ਗਏ। ਹਾਂ,
ਠੀਕ ਹੈ, ਪਹਿਲਾਂ ਹੀ ਇਹਦੇ ਦੋਸਤ ਘਰੇ ਦੋਸਤ ਰੁਕੇ ਰੁਕੇ, ਫਿਰ ਅਸੀਂ ਸਕੂਲੇ ਰੁਕ ਗਏ, ਹੁਣ ਵੇਹਨੇ ਆ ਹੁਣ ਨੈਕਸਟ ਕਿੱਥੇ ਰੁਕਣਾ ਸੀ?
ਰਾਸਤਾ ਹੀ ਭਾਵੇਂ ਵੇਖ ਲਓ, ਰਸਤਾ ਵੀ ਆਫ ਰੋਡ ਵਾਲਿਆ, ਉਧਰ ਚੈੱਕ ਕਰ। ਹੁਣ ਸਿੱਧਾ ਆਪਣਾ ਸਟਾਪ, ਸਿੱਧਾ ਹੀ ਆਪਣੇ ਸਟਾਪ ਤੇ ਜਾਣਾ ਹੁਣ।
ਨੈਕਸਟ ਆਫ ਰੋਡਿੰਗ ਕਰੀਏ ਕਿਤੇ? ਨਹੀਂ ਨਹੀਂ, ਹੱਲੇ ਆਪਾਂ ਨਾ ਉੱਥੇ ਪੰਜ ਵੜ ਲਾਗੇ ਸੋਲ ਪਿੰਡ ਨਹੀਂ ਆ, ਉੱਥੇ ਮੇਰਾ ਇੱਕ ਦੋਸਤ ਆ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮਿਲਾਂਗੇ, ਮਿਲ ਕੇ ਜਾਵਾਂਗੇ।
ਨਵਾਂ ਸਟਾਪ ਹੈ। ਮੰਨ ਕੇ ਚੱਲੋ ਕਿ 8 ਤੇ ਵਜਾ ਹੀ ਦੇਣੇ ਆ ਨਾ, 8 ਤੇ
8 ਕੀ ਪਤਾ ਮੈਂ ਰਾਤ ਨੂੰ ਨਹੀਂ ਪਹੁੰਚਣਾ ਘਰੇ। ਤੂੰ ਮੇਰੇ ਨਾਲ ਤੁਰਿਆ ਬ్రో।
ਫਿਰ ਉੱਥੇ ਹੀ ਰੁਕ ਜਾਂਗੇ ਤੇ ਫਿਰ ਉੱਥੇ ਹੀ ਰੁਕ ਜਾਂਗੇ ਤੇ।
ਨਹੀਂ, ਉੱਥੇ ਕਿਉਂ ਰੁਕਾਂਗੇ? ਐਵੇਂ ਕਮਲਾ, ਉੱਥੇ ਰੁਕਾਂਗੇ? ਰਾਤ ਨੂੰ ਕਿੱਥੇ ਰਵਾਂਗੇ? ਆ ਰਾਤ ਨੂੰ ਤਾਂ ਘਰੇ ਆਵਾਂਗੇ। ਚਲੋ ਚੱਲਦੇ ਆਂ। ਹਾਲੇ ਅਸੀਂ ਬਸ ਸ਼ਿਸ਼ਰੇ ਵਾਲੀ ਪਾਰ ਕੀਤਾ ਹੈ ਤੇ ਸਾਡੇ 11:30 ਵੱਜ ਚੁੱਕੇ ਨੇ। ਤੇ ਮੇਨ ਗੱਲ ਇਹ ਆ ਕਿ ਸੜਕ ਤਪਣੀ ਸ਼ੁਰੂ ਹੋ ਗਈ ਆ। ਹੁਣ ਫੀਲ ਹੋ ਰਿਹਾ ਕਿ ਮੈਂ ਨੰਗੇ ਪੈਰੀ ਆਇਆ, ਹੁਣ ਥੋੜਾ ਤਤਾ ਤਤਾ ਲੱਗਣ ਦਿਆ ਵਾ। ਆਹ ਮਸਤ ਆ, ਇਹਦੇ ਮਜ਼ੇ ਆ। ਚਲੋ ਕੋਈ ਨਾ, ਪਹੁੰਚ ਜਾਣਾ। ਇਹ ਮੇਰੇ ਖਿਆਲ ਨਾਲ ਆਪਾਂ 2 ਵਜੇ ਤੱਕ ਮੇਰੇ ਖਿਆਲ ਨਾਲ ਪਹੁੰਚ ਜਾਂਗੇ, 2 ਵਜੇ ਤੱਕ। ਵੇਖੋ ਗੁਰੂ, ਕੋਈ ਬੰਦਾ ਸੇਫ ਨਹੀਂ ਆ। ਮੈਂ ਤਾਂ ਨੰਗੇ ਪੈਰੀ ਹਾਂ, ਇਹਦੇ ਬੂਟ ਦੇ ਵਿੱਚ ਹੀ ਕੰਡੇ ਵੱਜੀ ਜਾਂਦੇ ਆ, ਹਰ ਵਾਰ ਹੋ ਜਾਂਦੇ ਬੂਟਾਂ ਦੇ ਹੀ। ਠੀਕ ਹੈ, ਚੱਲ ਲੈ ਲਿਆ ਵਾ, ਜਾਣਾ ਵੀ ਦੂਰ ਜੇਟ ਪਤਾ ਤੂੰ ਹਿੰਮਤ ਹਾਰੀ ਨਾ, ਤੇਰਾ ਵੀ ਕਰਦਾ ਕੀ ਮੁੜ ਕੇ ਐਂਡ ਤੇ।
ਹਾਂ ਹਾਂ,
ਯਾਰ ਇੰਨੇ ਲੰਗਰ ਲੱਗੇ ਰਸਤੇ ਦੇ ਵਿੱਚ, ਮੈਨੂੰ ਪਤਾ ਸ਼ਰਧਾਈ ਦਾ ਲੰਗਰ ਕਿਉਂ ਨਹੀਂ ਦਿਖਦਾ ਯਾਰ? ਸ਼ਰਧਾਈ ਪੀਣੀ ਆਪਾਂ, ਉੱਥੇ ਹੋਊਗਾ ਬਾਬਾ ਬੁੱਢੇ ਹੋਊਗਾ ਨਾ, ਆਪਾਂ ਲੱਭ ਕੇ ਸ਼ਰਧਾਈ ਪੀ ਕੇ ਆਉਣੀ।
ਤੁਸੀਂ ਆਓ, ਉੱਥੇ ਤਾਂ ਹੋਊਗਾ ਹੀ।
ਠੀਕ ਆ, ਸ਼ਰਧਾਈ ਬਿਨਾਂ ਇੱਕ ਵਧੀਆ ਲੱਗਦਾ Mela ਮੈਨੂੰ। ਇੱਕ ਸ਼ਰਧਾਈ, ਦੂਜਾ ਜਲੇਬੀਆਂ। ਆਹਾ ਕਿਆ ਆਨੰਦ ਆ ਰਹੇ ਹੋਣਗੇ, ਜਲੇਬੀਆਂ ਖਾਵਾਂਗੇ। ਉਹ ਜੀ ਮੇਰੀ ਇੱਕ ਇੱਛਾ ਤੇ ਪੂਰੀ ਹੋ ਜੂਗੀ ਏ, ਸ਼ਰਧਾਈ ਨਾ ਸਹੀ ਜਲੇਬੀਆਂ ਮਿਲ ਗਈਆਂ। ਓਹ ਹੋ, ਕੀ ਬਾਤ ਹੈ, ਐ ਪੂਰੀਆਂ ਗਰਮਾ ਗਰਮ, ਆਹ ਸਵਾਦ ਵੀ ਏ। ਯਾਰ 12:30 ਹੋ ਚੁੱਕੇ ਆ ਤੇ ਹੁਣ ਲੱਗ ਰਿਹਾ ਕਿ ਸੜਕ ਤਪੀ ਹੋਈ ਆ। ਜੇ ਮੈਂ ਫਾਸਟ ਤੁਰੂੰਗਾ ਤਾਂ ਛਾਲੇ ਤੇ ਪੈ ਗਏ ਮੇਰੇ, ਠੀਕ ਆ, ਤੇ ਉਹ ਦੁਖਣੇ ਆ। ਹੌਲੀ ਤੁਰੂੰਗਾ ਸੜਕ ਤੱਤੀ ਲੱਗਣ ਦੀ ਆ। ਹੁਣ ਕੰਮ ਫਸਿਆ ਜੇ। ਤਾਂ ਇੱਧਰ ਵਾਲੀ ਸਾਈਡ ਤੇ ਨਾ ਲੰਗਰ ਲੱਗਾ ਹੈ ਕੋਕਾ ਕੋਲਾ ਐਂਡ ਲਿਮਕਾ ਵਗੈਰਾ ਦਾ, ਤੇ ਮੈਂ ਤਾਂ ਪੀਂਦਾ ਨਹੀਂ ਭਾਈ, ਸੁਖਰਾਜ ਗਿਆ ਹੋਇਆ ਵਾ। ਤੁਰਦੇ ਤੁਰਦੇ ਸਾਨੂੰ ਇੱਕ ਜਗ੍ਹਾ ਦਿਖੀ ਜਿੱਥੇ ਕਿ ਪੱਖਾ ਲੱਗਾ, ਕੋਈ ਨਹੀਂ ਬੈਠਾ। ਅਸੀਂ ਬਵਾਂਗੇ ਯਾਰ, ਕਿਉਂ ਨਹੀਂ ਬੈਠਾ ਕੋਈ? ਆਜੋ। ਯਾਰ ਥੱਕ ਮੈਂ ਸੱਚੀ ਬੜਾ ਗਿਆ ਏ।
ਦੇਖ ਲਿਆ
ਆਈ ਹਾਂ, ਸਹੀ ਹੈ, ਸਹੀ ਆ। ਇੱਥੇ ਬਸ ਹਾਂ ਥੋੜਾ ਨਾ ਰੈਸਟ ਕਰ ਲਈਏ, ਮੇਰੇ ਪੈਰ ਗਏ
ਲੱਕ ਸਾਡੇ ਨਾਲ ਤੁਰਿਆ ਫਿਰਦਾ, ਇਸ ਤਰ੍ਹਾਂ ਪੱਖਾ ਨਾ ਮਿਲੇ। ਮੈਂ ਪਹਿਲੋਂ ਆਖਿਆ ਸੀ, ਸੁਣ, ਮੈਂ ਤੈਨੂੰ ਪਹਿਲੋਂ ਆਖਿਆ ਨਾ, ਮੈਂ ਜੇ ਪੱਖਾ ਲੱਗਾ ਮਿਲ ਜੇ ਨਾ, ਆਏ ਹਾਏ
ਆ। ਪੀਲਾ ਚੱਲ ਜੀ ਰਾਜਾ ਕੇ ਫੜੀ ਬੈਠਾ ਗਰਮ ਆ, ਪੱਖੇ ਕੇ ਕਰ ਠੰਡਾ ਹੋ ਜਾਊਗਾ।
ਗਰਮ ਆ ਚਾਰ
ਨਹੀਂ, ਮੇਰੇ ਛਾਲੇ ਪੈ ਵੀ ਗਏ, ਫੋਟੇ ਗਏ, ਸਾਰਾ ਕੁਝ ਹੋ ਗਿਆ। ਹੁਣ ਤਾਂ ਬਸ ਤੁਰੇ ਚੱਲੋ ਕਿਸੇ ਤਰੀਕੇ। ਵਧੀਆ ਹੈ, ਇੱਥੇ ਬੈਠ ਕੇ ਸਾਰੀ ਜਨਤਾ ਵੇਖਦੇ ਆ ਜਿਹੜੀ ਜਾਂਦੀ ਆ, ਵਧੀਆ। ਯਾਰ ਉੱਥੇ 10 ਕੁ ਮਿੰਟ ਅਸੀਂ ਰੈਸਟ ਕਰਕੇ ਤੇ ਹੁਣ ਅਸੀਂ ਫੇਰ ਤੁਰ ਪਏ ਅੱਗੇ ਨੂੰ। ਤੇ ਆ ਇਹ ਨਿਰਾ ਡਾਕਟਰ ਆ, ਬਲੱਡ ਸਰਕੂਲੇਸ਼ਨ ਓਕੇ ਹੋ ਜਾਂਦਾ ਬਹਿਣ ਨਾਲ, ਥੋੜਾ ਰੈਸਟ ਕਰਨਾ ਚਾਹੀਦਾ। ਮੈਂ ਠੀਕ ਆ ਭਰਾਵਾ, ਬਹਿ ਜਾਂਦੇ ਆ। ਇਹਦੇ ਨਾਲ ਰਹਿ ਕੇ ਕਿਤੇ ਮੈਂ MBBS ਕਰ ਗਿਆ ਨਾ ਕਿਤੇ ਇੱਥੇ ਚੀਰ ਫਾੜ ਹੈ,
ਅੱਗੇ ਬੀਏ ਤੇ ਪੂਰੀ ਹੋਈ ਚੱਲੀ ਐ, MBBS ਦੇ
ਕੋਈ ਨਾ ਕੋਈ ਤੇ ਕਰੀ ਜਾਵਾਂਗੇ ਅਸੀਂ। ਰਸਤੇ ਦੇ ਵਿੱਚ ਮੈਂਗੋ ਸ਼ੇਕ ਪੀ ਕੇ ਫਿਰ ਅੱਗੇ ਵਧ ਰਹੇ ਹਾਂ। ਝਬਾਲ ਪਹੁੰਚ ਚੁੱਕੇ ਹਾਂ ਅਸੀਂ। ਤੇ ਇੱਥੇ ਨਾ ਰਸਤੇ 'ਚ ਨਾ ਜਿਹੜੇ ਛੋਟੇ ਛੋਟੇ ਬਿਲਕੁਲ ਆ ਪਿੱਦੂ ਪਿੱਦੂ ਜਿਹੇ ਰੋੜੇ ਜਿਹੇ ਨੀ ਆ, ਉਹ ਬੜਾ ਵੱਜ ਰਹੇ ਹੁਣ। ਆਹ ਝਬਾਲ ਸੜਕ ਨਾ ਮੈਨੂੰ ਸਭ ਤੋਂ ਜਿਹੜੀ ਮਾੜੀ ਜਿਹੀ ਦਿਖਦੀ ਹੈ। ਸੁਧਾਰੋ ਝਬਾਲ ਵਾਲਿਓ, ਸੁਧਾਰੋ ਥੋੜੀ ਜਿਹੀ, ਬੜੀ ਵੱਜਦੀ ਹੈ।
ਕਰੀ ਮਾਰ ਦਿੰਦੇ
ਆਹੋ, ਬੋਕਰ ਹੀ ਮਾਰ ਦੋ ਘੱਟੋ ਘੱਟ, ਚਲੋ ਬਾਅਦ ਜਨਤਾ ਆਉਂਦੀ ਕਈ ਵਾਰੀ। ਇੱਥੇ ਸਭ ਤੋਂ ਜ਼ਿਆਦਾ ਪੈਰ ਮੇਰੇ ਪੀੜ ਹੁੰਦੇ ਹੁਣ ਆ ਕੇ। ਹਾਏ Waheguru Waheguru, ਚੱਲੀ ਚਲੋ ਬਸ। ਹੁਣ ਤੇ ਆਪਾਂ ਪਹੁੰਚ ਚੱਲੇ ਆ ਤੇ ਹੁਣ ਤਾਂ ਰਹਿ ਨਹੀਂ ਗਿਆ। ਹਾਥੀ ਲੰਘ ਗਿਆ ਪੂਛ ਰਹਿ ਗਈ, ਹੁੰਦਾ ਨਾ ਘਰ ਦੇ ਨਾਲ ਹਾਥੀ ਲੰਘ ਗਿਆ ਪੂਛ ਰਹਿ ਗਈ।
ਆ। ਤੁਰਿਆ ਚੱਲ ਹੁਣ ਕੀ ਪੈਰ ਫਸ ਗਿਆ।
ਆਹੋ ਲਓ ਜੀ, ਆਪਾਂ ਗੇਟ ਤੇ ਪਹੁੰਚ ਚੁੱਕੇ ਆ ਤੇ ਪੈਰ ਜਵਾਬ ਦੇ ਚੁੱਕੇ ਨੇ, ਐਂ ਲੱਗਦਾ ਜਿਵੇਂ ਥੱਲੇ ਸਕਿਨ ਹੀ ਨਹੀਂ ਹੁੰਦੀ। ਪਰ ਚਲੋ ਹੁਣ ਮੈਂ ਸਿੱਧਾ ਗੁਰਦੁਆਰੇ ਮਿਲਦਾ ਤੁਹਾਨੂੰ। ਲੈ ਆਪਾਂ ਗੇਟ ਤੇ ਐਂਟਰੀ ਕੀਤੇ ਆ ਐਂਡ ਰਸ਼ ਦੇਖੋ ਬਾਈ ਗੇਟ ਤੋਂ ਕਿੰਨਾ, ਤਾਂ ਸੋਚੋ ਗੁਰਦੁਆਰਾ ਸਾਹਿਬ ਦੇ ਲਾਗੇ ਕਿੰਨਾ ਹੋਊਗਾ ਹਨਾ। ਨਾਲੇ ਅੱਜ ਮੇਨ Mela ਵਾ।
ਹਾਂ
Are you excited? Very very excited. ਚਲੋ ਲਓ ਜੀ, ਮੇਲੇ ਦੇ ਵਿੱਚ ਅਸੀਂ ਪਹੁੰਚ ਚੁੱਕੇ ਆ ਤੇ ਥੋੜਾ ਦੇਰ ਹੋ ਗਿਆ ਨੂੰ ਤੁਰਦੇ ਤੁਰਦੇ। ਤੇ ਇਹ ਦੇਖੋ ਭਾਈ ਆ ਜਵਾਕਾਂ ਵਾਂਗੂ ਹੱਥ ਵੜ ਕੇ ਕਿਤੇ ਗਵਾ ਨਾ ਜਾਣ, ਜਦੋਂ ਅੰਦਰ ਜ਼ਿਆਦਾ ਹੀ ਹੋ ਗਿਆ ਇਹਦੇ, ਹੁਣ ਬੱਚਾ ਹੀ ਲੱਗਣ ਦਿਆ। ਹੁਣ ਛੋਟਾ ਭਰਾ ਕੀ ਕਹਿੰਦਾ, ਜ਼ਿਆਦਾ ਛੋਟਾ ਹੋ ਜਾਂਦਾ। ਤਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਪਹੁੰਚ ਚੁੱਕੇ ਹਾਂ ਤੇ ਪੰਜ ਇਸ਼ਨਾਨਾ ਕਰਕੇ ਆਉਂਦੇ ਹਾਂ। ਤੁਰਿਆ ਨਹੀਂ ਜਾ ਰਿਹਾ ਪਰ ਮਜ਼ਾ ਬੜਾ ਆ ਰਿਹਾ। ਇਧਰ ਦੇਖੋ ਬੈਠਾ ਕਿਹਦਾ ਚੌਕੜੀ ਮਾਰ ਕੇ। ਮੈਂ ਬਾਬਾ ਜੀ ਨੂੰ ਦੱਸਣਾ ਚਾਹੁੰਦਾ ਕਿ ਮੱਛੀਆਂ ਨਾਲ ਛੇੜਖਾਨੀ ਕਰ ਰਿਹਾ, ਫੜ ਲਓ ਇਹਨੂੰ ਆ ਕੇ। ਆਵੇ ਆਵੇ ਆਵੇ, ਪੈਰ ਲਾ ਰਿਹਾ ਮੱਛੀਆਂ ਨੂੰ। ਕੋਈ
ਪੈਰ ਮੱਛੀਆਂ ਨੀ ਲਾਉਂਦੇ ਭਰਾ, ਪੈਰ ਧੋਂਦੇ
ਤੇ ਬਹਿ ਜਾ, ਹਾਂ ਬਹਿੰਦਾ ਵੀ ਨਹੀਂ।
ਗਿੱਲੀ ਗਿੱਲੀ ਹੋ ਜਾਣੀ ਆ। ਤੇਰਾ ਗਿੱਲਾ ਹੋ ਵੀ ਗਿਆ ਮਗਰ ਬੁਰਾ ਲੱਗਣਾ ਹੀ।
ਕੋਈ ਨਾ ਯਾਰ, ਇੰਨਾ ਨਹੀਂ ਸੋਚੀਦਾ ਹੁੰਦਾ। ਜਿਵੇਂ ਕਿ ਹੁਣ ਅਸੀਂ ਪਰਿਕਰਮਾ ਕਰ ਲਈ ਹੈ ਤੇ ਬਸ ਦਰਬਾਰ ਦੇ ਅੰਦਰ ਮੱਥਾ ਟੇਕ ਕੇ ਤੇ ਫਿਰ ਆਪਾਂ ਘਰ ਨੂੰ ਚੱਲਦੇ ਹਾਂ।
ਦਰਬਾਰ ਦੇ ਅੰਦਰ ਦਰਸ਼ਨ ਕਰਕੇ, ਲੰਗਰ ਛਕ ਕੇ ਤੇ ਹੁਣ ਅਸੀਂ ਬਾਜ਼ਾਰ ਵੱਲ ਨੂੰ ਤੁਰ ਚੱਲੇ ਆ। ਥੋੜਾ ਬਹੁਤ ਬਾਜ਼ਾਰ ਘੁੰਮਾਂਗੇ। ਮੈਂ ਨਾ ਰੁਮਾਲ ਖਰੀਦਣੇ ਵਧੀਆ ਵਧੀਆ ਵਾਲੇ, ਠੀਕ ਆ, ਤੇ ਬਾਕੀ ਘਰੇ ਚੱਲਦੇ ਹੁਣ।
ਇੱਕ ਮੇਰਾ
ਵੇਖਿਆ ਪਹਿਲਾਂ ਮੰਗਣ ਆ ਗਿਆ। ਘੁੰਮਣ ਵਾਲੇ ਕਿੱਧਰ ਕਿੱਧਰ ਲਈ ਫਿਰਦਾ, ਕਦੀ ਇੱਧਰਲੇ ਬਾਜ਼ਾਰ 'ਚ ਵੜ ਦਿੰਦਾ, ਕਦੀ ਕਿਤੇ ਵਾੜ ਦਿੰਦਾ। ਉਹ ਜਾਣਾ ਕਿੱਥੇ ਹੀ ਦੱਸ ਦੇ।
ਘਰੇ
ਤੇ ਚੱਲ ਫਿਰ ਇੱਥੇ ਕਰਦਾ
ਚਾੜ ਫਿਰ ਚੱਲ।
ਆ, ਇਹਨੂੰ ਹੱਥ ਪਾ ਲਾ ਓਏ ਇਧਰੋਂ। ਕਿੱਦਾਂ ਵੇ ਲਾਲ ਲਾਲ ਜੁੜ ਜੁੜ ਗਏ। ਤਾਂ ਯਾਰ ਪੂਰਾ ਬਾਜ਼ਾਰ ਘੁੰਮ ਲਿਆ ਤੇ ਸਾਨੂੰ ਰੁਮਾਲ ਪਸੰਦ ਆਇਆ ਦੋ। ਚੈੱਕ ਕਰੋ ਦੋਵੇਂ ਬਡਾਨੇ, ਇੱਕ ਆ ਗੋਲਡਨ ਕਲਰ ਦਾ ਨਵਾਂ ਜਿਹਾ ਆਇਆ ਕੁਝ। ਮੈਂ ਚਲੋ ਨਵਾਂ ਟਰਾਈ ਕਰਾਂਗੇ, ਇੱਕ ਤਾਂ ਪੁਰਾਣੇ ਹੈਗਾ ਹੀ ਬਲੈਕ ਐਂਡ ਵਾਈਟ, ਸਹੀ ਹੈ ਨਾ। ਚਲੋ ਹੁਣ ਘਰੇ ਚੱਲਦੇ ਬਸ ਆਪਾਂ। ਤਾਂ ਯਾਰ ਹੁਣ ਨਾ ਰਾਤ ਹੋ ਚੁੱਕੀ ਹੈ ਤੇ ਆਪਾਂ ਘਰ ਪਹੁੰਚ ਚੁੱਕੇ ਹਾਂ ਤੇ ਸੇਫਲੀ ਪਾਣੀ ਗਰਮ ਪਾਣੀ ਰੱਖ ਕੇ ਆਪਾਂ ਟਕੋਰ ਕਰ ਰਹੇ ਹਾਂ ਪੈਰਾਂ ਦੀ, ਕਿਉਂਕਿ ਛਾਲੇ ਪੈ ਚੁੱਕੇ ਨੇ, ਕਿਉਂਕਿ ਪਾਣੀ ਬੜਾ ਤੱਤਾ ਵਾ। ਹਾਏ ਤੇ ਠੀਕ ਹੈ, ਵਧੀਆ ਹੈ, ਬੜਾ ਮਜ਼ਾ ਆਇਆ ਵਾ ਸਾਰੀ ਦਿਹਾੜੀ, ਬੜਾ ਘੁੰਮੇ ਫਿਰੇ, ਪੂਰਾ Mela ਵੇਖਿਆ, ਵਧੀਆ ਬਾਈ ਮਜ਼ਾ ਆ ਗਿਆ। ਬਾਏ ਬਾਏ, ਠੀਕ ਆ। ਜੇ ਤੁਹਾਨੂੰ ਵੇਖ ਕੇ ਮਜ਼ਾ ਆਇਆ ਤੁਸੀਂ ਸਬਸਕ੍ਰਾਈਬ ਵਗੈਰਾ ਕਰਕੇ ਜਾਇਓ, ਫਿਰ ਮਿਲਾਂਗੇ।